ਤੇ ਸਤਿਕਾਰਯੋਗ ਨਗਰ ਸ਼ੇਰੋਂ ਦੇ, ਦੋਨੇ ਮਾਡਲ ਟਾਊਨਾਂ ਦੇ, ਸ਼ਾਹਪੁਰ ਦੇ, ਚੀਮਿਆਂ ਦੇ ਸਾਰੇ ਹੀ ਮੇਰੇ ਸਤਿਕਾਰਯੋਗ ਮੇਰੇ ਪਿਤਾ ਸਮਾਨ ਬਜ਼ੁਰਗ, ਮੇਰੇ ਨੌਜਵਾਨ ਸਾਥੀ, ਮੇਰੀਆਂ ਮਾਵਾਂ, ਭੈਣਾਂ ਔਰ ਅੱਜ ਜਿਨ੍ਹਾਂ ਦੇ ਵਿਹੜੇ ਦੇ ਵਿੱਚ ਆਪਾਂ ਇਕੱਠੇ ਹੋਏ ਹਾਂ, ਮੇਰੇ ਬਹੁਤ ਹੀ ਸਤਿਕਾਰਯੋਗ ਪਿਤਾ ਸਮਾਨ ਸਰਦਾਰ ਰੇਲੂ ਜੀ, ਸਰਪੰਚ ਸਾਹਿਬ, ਜਿਨ੍ਹਾਂ ਨਾਲ ਅੱਜ ਦਾ ਨਹੀਂ, ਪਿਛਲੇ ਲੰਬੇ ਸਮਿਆਂ ਤੋਂ ਡੈਡੀ ਦੇ ਵੇਲੇ ਦਾ ਇੱਕ ਪਰਿਵਾਰਕ ਸਾਂਝ ਹੈ ਜਿਹੜੀ ਉਹ ਬਣੀ ਹੋਈ ਹੈ। ਸਵਾਮੀ ਜੀ ਬੈਠੇ ਨੇ, ਮੇਰੇ ਵੱਡੇ ਵੀਰ ਸਾਹਿਬ ਮਹਿੰਦਰ ਸਿੰਘ ਸਿੱਧੂ ਸਾਹਿਬ, ਮੁਕੇਸ਼ ਜਨੇਜਾ ਜੀ, ਮੇਰਾ ਵੀਰ ਮਨੀ, ਸਾਰੇ ਹੀ ਸਤਿਕਾਰਯੋਗ ਕਾਲੇ ਹੋਣੀ, ਸਾਰੇ ਹੀ ਸਤਿਕਾਰਯੋਗ ਸਾਥੀ, ਫਤਿਹ, ਗੁਰੂ ਕੀ ਫਤਿਹ ਕਰੋ ਪ੍ਰਵਾਨ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਔਰ ਸਰਪੰਚ ਸਾਹਿਬ ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਖਾਸ ਤੌਰ ਤੇ ਉਚੇਚੇ ਤੌਰ ਤੇ ਧੰਨਵਾਦ ਕਿ ਜਿਨ੍ਹਾਂ ਨੇ ਤੁਸੀਂ ਅੱਜ ਇੱਕ ਵਾਰ ਫੇਰ ਦੁਬਾਰਾ ਉਹੀ ਆਪਣਾ ਪੁਰਾਣਾ ਪਰਿਵਾਰ ਹੈ ਜਿਹੜਾ ਉਹ ਇਕੱਠੇ ਕੀਤਾ, ਕਿਉਂਕਿ ਮੇਰੇ ਤਾਂ ਯਾਦ ਹੈ ਕਿ ਉਦੋਂ ਛੋਟੇ ਛੋਟੇ ਹੁੰਦੇ ਸੀਗੇ, ਸੁਰਤ ਵੀ ਪੂਰੀ ਚੰਗੀ ਤਰ੍ਹਾਂ ਨਹੀਂ ਸੰਭਾਲੀ ਸੀਗੀ। ਜਦੋਂ ਇੱਥੇ ਖੇਤ ਆਉਂਦੇ ਸੀਗੇ ਡੈਡੀ ਨਾਲ, ਉਦੋਂ ਦਾ ਹੀ ਸਰਪੰਚ ਸਾਹਿਬ ਨੂੰ ਦੇਖਦੇ ਆ ਆਪਦੇ ਬਜ਼ੁਰਗਾਂ ਦੀ ਤਰ੍ਹਾਂ। ਸੋ ਤੁਹਾਡਾ ਸਰਪੰਚ ਸਾਹਿਬ ਬਹੁਤ ਬਹੁਤ ਧੰਨਵਾਦ ਔਰ ਮੈਂ ਸਮਝਦਾ ਕਿ ਮੇਰੇ ਲਈ ਖੁਸ਼ਕਿਸਮਤੀ ਹੈ ਕਿ ਤੁਸੀਂ ਅੱਜ ਫੇਰ ਆਮ ਆਦਮੀ ਪਾਰਟੀ ਦੇ ਵਿੱਚ ਔਰ ਮੇਰੇ ਆਪਣੇ ਪਰਿਵਾਰ ਦੇ ਵਿੱਚ ਤੁਸੀਂ ਦੁਬਾਰਾ ਸ਼ਮੂਲੀਅਤ ਕੀਤੀ ਹੈ। ਇਹਦੇ ਨਾਲ ਆਪਾਂ ਦੁਬਾਰਾ ਜੋ ਰਲ ਮਿਲ ਕੇ ਨਗਰ ਦੀ ਡਿਵੈਲਪਮੈਂਟ ਦਾ, ਤਰੱਕੀ ਦਾ, ਵਿਕਾਸ ਦਾ ਤਹੱਈਆ ਜਿਹੜਾ, ਉਹਨੂੰ ਹੋਰ ਰਲ ਮਿਲ ਕੇ ਆਪਾਂ ਦੂਣੇ ਚੌਣੇ ਹੋ ਕੇ ਕਰਾਂਗੇ। ਔਰ ਬੜੇ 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 ਵਿਸਤਾਰ ਦੇ ਵਿੱਚ ਗੱਲ ਕੀਤੀ ਹੈ ਬਾਊ ਜੀ ਦੇ ਕੰਮਾਂ ਦੀ। ਮੈਂ ਸਮਝਦਾ ਕਿ ਮੇਰੀ ਖੁਸ਼ਕਿਸਮਤੀ ਹੈ ਕਿ ਵੈਸੇ ਤਾਂ ਰਾਜਨੀਤੀ ਉਹੋ ਜਿਹਾ ਖੇਤਰ ਹੈ ਕਿ ਜਿੱਥੇ ਬੰਦਾ ਮਾੜੀ ਜਿਹੀ ਪਿੱਠ ਘੁਮਾਏ ਤੇ ਚੰਗਾ ਕਹਿਣ ਵਾਲੇ ਥੋੜ੍ਹੇ ਹੁੰਦੇ ਨੇ, ਮੰਦਾ ਕਹਿਣ ਵਾਲੇ ਵੱਧ ਹੁੰਦੇ ਨੇ।
ਹਾਂਜੀ, ਹਾਂਜੀ।
ਪਰ ਇਹ ਮੇਰੀ ਖੁਸ਼ਕਿਸਮਤੀ ਹੈ ਕਿ ਬਾਊ ਜੀਆਂ ਦੇ ਅੱਜ ਜਾਣ ਤੋਂ 25 ਸਾਲ ਮਗਰੋਂ ਵੀ ਉਹਨਾਂ ਦੇ ਨਾਮ ਨੂੰ, ਉਹਨਾਂ ਦੇ ਕੰਮਾਂ ਨੂੰ, ਉਹਨਾਂ ਦੇ ਪਿਆਰ ਨੂੰ ਮੈਨੂੰ ਇੰਨਾ ਪਿਆਰ ਸਤਿਕਾਰ ਮਿਲੀ ਜਾਂਦਾ ਤੁਹਾਡੇ ਸਾਰਿਆਂ ਵੱਲੋਂ। ਇਹ ਮੇਰੀ ਬਹੁਤ ਵੱਡੀ ਖੁਸ਼ਕਿਸਮਤੀ ਹੈ। ਤੇ ਉਸੇ ਦੀ ਵਜ੍ਹਾ ਕਰਕੇ, ਉਹਨਾਂ ਦੇ ਕੰਮਾਂ, ਉਹਨਾਂ ਦੇ ਨਾਮ, ਉਹਨਾਂ ਦੇ ਪਿਆਰ ਸਤਿਕਾਰ ਦੀ ਵਜ੍ਹਾ ਕਰਕੇ ਹੀ ਅੱਜ ਏਡੀ ਵੱਡੀ ਸੇਵਾ ਹਲਕੇ ਦੀ ਨਹੀਂ, ਪੂਰੇ ਪੰਜਾਬ ਦੀ ਨਿਭਾਉਣ ਦਾ ਮੌਕਾ ਜਿਹੜਾ ਉਹ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਉਹ ਮਿਲਿਆ। ਤੇ ਮੈਂ ਤਾਂ ਤੁਹਾਨੂੰ ਇਹੀ ਇੱਕੋ ਬੇਨਤੀ ਕਰੂੰਗਾ ਕਿ ਗੁੜ੍ਹਤੀ ਬਾਊ ਜੀਆਂ ਤੋਂ, ਡੈਡੀ ਤੋਂ ਮਿਲੀ ਹੈ ਕੰਮ ਕਰਨ ਦੀ, ਵਿਕਾਸ ਦੀ, ਤੇ ਉਹਦੇ ਵਿੱਚ ਪਿਛਲੇ 3.5 ਸਾਲਾਂ ਤੋਂ ਜੀ ਜਾਨ ਲਾ ਕੇ ਲੱਗੇ ਹੋਏ ਆ। ਔਰ ਮੈਂ ਸਮਝਦਾ ਕਿ ਜਦੋਂ ਇਹੋ ਜਿਹੇ ਵੱਡਿਆਂ ਬਜ਼ੁਰਗਾਂ ਤੋਂ ਹੋਰ ਆਸ਼ੀਰਵਾਦ ਮਿਲ ਜੇ ਤੇ ਦੂਣੇ ਚੌਣੇ ਹੋ ਕੇ ਹੋਰ ਆਪਾਂ ਹਲਕੇ ਦੇ ਜਿਹੜੇ ਕੰਮ ਕਰਨੇ ਉਹ ਕਰਾਂਗੇ। ਸੋ ਸਰਪੰਚ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਨੂੰ ਜੀ ਆਇਆਂ ਨੂੰ। ਔਰ ਨਿੱਜੀ ਤੌਰ ਤੇ ਵੀ, ਪਾਰਟੀ ਤੌਰ ਤੇ ਵੀ, ਸਰਕਾਰ ਤੌਰ ਤੇ ਵੀ ਤੁਹਾਡਾ ਜੋ ਬਣਦਾ ਮਾਣ ਸਤਿਕਾਰ ਹੈ ਉਹ ਬੜੇ ਵਧੀਆ ਤਰੀਕੇ ਨਾਲ ਉਹ ਕੀਤਾ ਜਾਏਗਾ ਔਰ ਤਾਂ ਕਿ ਆਪਾਂ ਸਾਰੇ ਰਲ ਮਿਲ ਕੇ ਹੋਰ ਹਲਕੇ ਦੀ, ਇਲਾਕੇ ਦੀ ਸੇਵਾ ਜਿਹੜੀ ਉਹ ਕਰ ਸਕੀਏ। ਸੋ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਮੇਰਾ ਆਪਦਾ ਘਰ ਹੈ।
ਉਹ ਮਾੜਾ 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 ਸਾਈਡ ਛੱਡ ਕੇ।
ਚੱਲ ਠੀਕ ਹੋ, ਆਜੋ ਆਜੋ, ਤੁਸੀਂ ਇੱਧਰ ਆਜੋ, ਤੁਸੀਂ ਇੱਧਰ ਆਓ, ਤੁਸੀਂ ਇੱਧਰ ਆਜੋ।
ਭਾਈ ਮੂਹਰੋਂ ਸਾਈਡ ਤੇ।
ਹਲੋ।